ਛੱਡੀ ਜਾ ਕੁੜੀ ਉਦੋਂ ਦਵਾਂਗੇ 164 ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਤਹਿਤ ਕਰਾ ਕੇ ਬੈਦ ਫੇਰਾਂਗੇ ਸਭ ਤੋਂ ਵੱਡੇ ਮਾਮਲੇ ਉਹ ਲੜਕੀ ਜਿਹਨਾਂ ਨੂੰ ਮਾਰਨੀ ਹੈ ਉਹਨੂੰ ਸੱਚ ਬੈਠੂ ਨਸਰਾ ਸੱਚੂ ਨੱਚ ਪੇਰ ਤਾਂ ਲੱਗੇ ਕੋਈ ਚਪੇੜੀ ਨੇ ਮਾਰਿਆ ਕੁੜੀ ਨੂੰ ਕਹਿੰਦੇ ਚਪੇੜ ਮਾਰੀ ਸਰਾ ਸੱਚੂ ਇੱਕ ਮਿੰਟ ਬੰਦ ਕਰੋ ਭਾਜੀ ਇਹ ਮੈਂ ਕਹਿੰਦਾ ਕੁੜੀ ਨਹੀਂ ਮਾਰੂਗਾ ਲੱਗੇ ਭਾਰਾ ਕਰਾ ਲਾ ਕਰੋ i سਾਨੂੰ ملیا کر سانو سڀ سڀ تيماني دے باہر کڈڻو سانو سادي ساري اندر اچھا وڪيل اندر آهي پوليس اندر چلو پنهنجو پنهنجو چلو جناب سر جولي سڏي شرير اندر پڪڙا آڏو سالا ਇਹ ਪੈਸਾ ਜੇ ਡਾਕਟਰ ਸਾਹਿਬ ਕਹਿੰਦੇ ਵੀ ਨਹੀਂ ਅੰਦਰ ਬੜਨਾ ਸਾਹਿਬ ਸਕਿਉਰਿਟੀ ਦਿੱਤੀ ਹੋਈ ਆ ਸਭ ਸਕਿਉਰਿਟੀ ਹਾਂ ਇਹ ਕੁੜੀ ਦੀ ਉਮਰ ਕਿੰਨੀ ਹੈ ਭਾਈ ਪਤਾ ਕੀ ਆ ਕੁੜੀ ਦੀ ਉਮਰ ਕਿੰਨੀ ਹੈ ਕੁੜੀ ਦੀ ਉਮਰ ਜਿਹੜੀ ਆ 17 ਸਾਲ ਤੇ ਕੁਝ ਮਹੀਨੇ ਆ ਸਮਝ ਲੱਗੀ ਹਾਂ ਚਲੇ ਜਾਓ ਹਾਂ ਇਹਨੇ ਮਹੀਨੇ ਦਾ ਇੱਕ ਮਿੰਟ ਓਏ ਡਾਕਟਰ ਸਾਹਿਬ ਕਹਿੰਦੇ ਵੀ ਬਾਹਰ ਚੱਲੋ ਜੋ ਕੁੜੀ ਕਹੂਗੀ ਉਹਦੇ ਮੁਤਾਬਕ ਚੱਲਿਆ ਜਾਣਾ ਸਮਝ ਲੱਗੀ ਦੱਸੋ ਬੋਲ ਬੋਲੋ ਤੇ ਕੁੜੀ ਨੰਬਾਲ ਗਿਆ ਗੁੱਡੇ ਦੇ ਮਾਪਿਆਂ ਦੇ ਬਿਆਨ ਯਾਰ ਸਾਰੇ ਹੁਣੇ ਅੰਦਰ ਵਰ ਜਾਣੇ ਆ ਉਹ ਸਾਰੇ ਥੋੜੇ ਅੰਦਰ ਵਰ ਜਾਣੇ ਇੱਕ ਤਾਂ ਚੱਲ ਜੇ ਇੱਕ ਨੂੰ ਯਾਰ ਸਾਰੇ ਨਾਲ ਅੰਦਰ ਵੜੋ ਕੁੜੀ ਦੀ ਮਾਂ ਆ ਰਹੇ ਨੇ ਸੁਣਦੇ ਯਾਰ ਨਹੀਂ ਕੁੜੀ ਦੀ ਮਾਂ ਯਾਰ ਇੱਕ ਮਿੰਟ ਯਾਰ ਗੱਲ ਕਰਦੇ ਕੁੜੀ ਦੀ ਮਾਂ ਕੁੜੀ ਦੀ ਇੱਕੋ ਇੱਕ ਨੂੰ ਜਾਣਾ ਜਾਵੇ ਨਾ ਸਾਰੇ ਅੰਦਰ ਵੜ ਜਾਂਦੇ ਆਏ ਹਾਂ ਇੱਕੋ ਜਾਣਾ ਬਸ ਕੁੜੀ ਦੀ ਮਾਂ ਦੇ ਬਿਆਨ ਲੈ ਗਈ ਕੀ ਕੁੜੀ ਦੇ ਬਿਆਨ ਕਾਹਦੇ ਪਿਆ ਲੈਣੇ ਕੁੜੀ ਦੇ ਮਾਂ ਦੇ ਬਿਆਨ ਚੱਲ ਰਹੇ ਨੇ ਕੀ ਕੁੜੀ ਨਾਲ ਕੁੜੀ ਦੇ ਬਿਆਨ ਚੱਲਦੇ ਯਾਰ ਪਰਚਾ ਦਰਜ ਹੋ ਚੁੱਕਾ ਪਹਿਲਾਂ ਆਲਰੇਡੀ ਕੀ ਸਰ ਬਿਆਨ ਲੈ ਪਤਾ ਪਤਾ ਕਿਹਦੇ ਨਾਲ ਲੱਗਿਆ ਆ ਗਈ ਆ ਵੀ ਨਹੀਂ ਪਹਿਲਾਂ ਤੁਸੀਂ ਘਰ ਛੱਡ ਕੇ ਗਏ ਸੀ ਕੀ ਮਸਲਾ ਕੀ ਹੈ ਮੈਂ ਆਪਣੀ ਮਰਜ਼ੀ ਨਾਲ ਗਈ ਮੇਰੇ ਘਰ ਨਹੀਂ ਮੇਰਾ ਜ਼ਬਰਦਸਤੀ ਘਰ ਦੇ ਸੀਗੇ ਤੇ ਉਦੋਂ ਮੇਰਾ ਕਰਦੇ ਜਦ ਮੈਂ 16 ਸਾਲਾਂ ਦੀ ਉਦੋਂ ਮੇਰਾ ਇਹ ਵਿਆਹ ਕਰਦੇ ਹੀ ਮੈਂ ਕੀਤਾ 17 ਸਾਲਾਂ ਨਹੀਂ ਮੈਂ ਫੇਰ ਕੀਤਾ ਇਹ ਮੇਰਾ ਜ਼ਬਰਦਸਤੀ ਵਿਆਹ ਕਰਦੇ ਆ ਤੇ ਮੈਂ ਆਪਣੀ ਮਰਜ਼ੀ ਨਾਲ ਕੀਤਾ ਮੇਰੇ ਘਰ ਦੇ ਬੇਸ਼ੱਕ ਪੁੱਛ ਲੋ ਇਹਨਾਂ ਨੂੰ ਤੇ ਮੈਂ ਆਪਣੀ ਮਰਜ਼ੀ ਕੀਤੀ ਆ ਤੇ ਮੈਂ ਹੁਣ ਵੀ ਇਹ ਕਹਾਂਗੀ ਕਿ ਆਪਣੇ ਸਹੁਰੇ ਘਰ ਜਾਣਾ ਤੇ ਕੱਲ ਵੀ ਕਹਾਂਗੀ ਸਹੁਰੇ ਘਰ ਨਾਲ ਪੇਕੇ ਨਹੀਂ ਮੈਂ ਵੜਨਾ ਬਸ ਉਮਰ ਕਿੰਨੀ ਹੈ ਤੁਹਾਡੀ ਉਮਰ ਮੇਰੀ 17 ਸਾਲ 17 ਸਾਲ ਕਿਹੜੇ ਮੁੰਡੇ ਨੇ ਗਏ rohit ਕਿਥੋਂ ਰਹਿਣ ਵਾਲਾ ਨਕਲਾ ਤੋਂ ਮੈਨੂੰ ਲੱਗ ਕਿੱਥੇ ਆਉਂਦਾ ਮੁੰਡਾ ਮਜੀਠੇ ਠਾਣੀ ਤੇ ਆਪਣੀ ਮਰਜ਼ੀ ਨਾਲ ਗਈ ਤੇ ਮਰਜ਼ੀ ਨਾਲ ਗਏ ਤੇ ਤੁਸੀਂ ਕੋਈ ਤੁਹਾਨੂੰ ਤਾਂ ਸਿਵਰਾਸਾ ਲੈ ਕੇ ਆਈਏ ਤਾਂ ਮੀਟਿੰਗ ਕਰਾਉਣ ਕਿ ਤੁਸੀਂ ਕਰਵਾ ਲਿਆ ਨਹੀਂ ਕੀ ਤੁਸੀਂ ਉੱਥੇ ਮਨ ਕਰਦੇ ਤੁਸੀਂ ਚਾਹਦੇ ਵੀ ਹੋ ਮੈਂ ਆਪਣੇ ਸਹੁਰੇ ਘਰ ਜਾਣਾ ਬਸ ਅਭੀ ਤੁਹਾਡਾ ਬੋਲ ਨਹੀਂ ਹੋਇਆ ਕਿ ਤੁਹਾਡੇ ਕੋਲ ਹਾਈ ਕੋਰਟ ਦਾ ਕੋਈ ਰੂਪ ਹੈ ਤਾਂ ਮੈਨੂੰ ਲੱਗਾ ਆਰਡਰ ਹੈ ਅੰਕਲ ਕੋ ਸ਼ਾਇਦ ਆ ਵੀ ਆਰਡਰ ਕੀ ਕਰਾਉਣਾ ਪਤਾ ਨਹੀਂ ਇਹ ਅੰਕਲ ਨੂੰ ਪਤਾ ਹੈ ਇਹ ਨਹੀਂ ਮੈਨੂੰ ਪਤਾ ਨਹੀਂ ਇਹ ਵਿਆਹ ਕਰਾਇਆ ਹੈ ਗੁਰਜਾ ਕੇ ਕੋਈ ਪਰਸ਼ਨ ਨਹੀਂ ਕੀ ਚੱਕਰ ਕਰਾਇਆ ਨਹੀਂ ਅਜੇ ਨਹੀਂ ਤੁਹਾਨੂੰ ਤੁਹਾਨੂੰ ਤਾਂ ਸੈਨ ਕਿਤੇ ਤੁਹਾਨੂੰ ਕੁਛ ਨਹੀਂ ਪੁੱਛਿਆ ਨਾ ਕੁਝ ਨਹੀਂ ਦੱਸਿਆ ਹੋ ਤੇ ਇਹ ਅੰਕਲ ਮੈਂ ਉਹਨਾਂ ਦੇ ਨਾਲ ਲੈਣਾ आaisama, अंकल अंकल को सारे प्रक्चर चंडीगढ़ अंकल नु पता अंकल को सारे कागज है अंकल नु पता अंकल बाहर है चंडीगढ़ नहीं निकाह करवाया सी निकाह करवाया ओदा प्रूफ है कि फोटो प्रूफ तो पता नहीं अंकल को पता होना मेनू निकाह आ गया अंकल दा ओ अंकल बाहर होने वकील वकील साहब ने कराया था नहीं ਕਰਵਾਇਆ ਨਹੀਂ ਸਾਡਾ ਮਤਲਬ ਜਿਹੜਾ ਕਰਵਾਇਆ ਨਾ ਆਪਾਂ ਜਿਹੜਾ ਨਿਕਾਹ ਉਹ ਕਿਸੇ ਹੋਰ ਨੇ ਕਰਵਾਇਆ ਨਹੀਂ ਤੁਹਾਨੂੰ ਮੁੰਡੇ ਵਾਲੇ ਰੱਖਣ ਨੂੰ ਤਿਆਰ ਹੈ ਤੁਹਾਨੂੰ ਹਾਂਜੀ ਰੱਖਣ ਨੂੰ ਤਿਆਰ ਉਹ ਸਾਰੇ ਰਾਜੀ ਆ ਬੋਟ ਜਿਹੜਾ ਤੁਹਾਡੇ ਚੰਡੀਗੜ੍ਹ ਹੋਇਆ ਨਾ ਜਿਹੜਾ ਨਿਕਾਹ ਤੁਹਾਡਾ ਕਿੰਬਰਸਰ ਰਹਿ ਗਿਆ ਉਹ ਤੇ ਚੰਡੀਗੜ੍ਹ ਜਾ ਚੰਡੀਗੜ੍ਹ ਕਰਵਾਇਆ ਨਿਕਾਹ ਵੀ ਚੰਡੀਗੜ੍ਹ ਆਇਆ ਹਾਂਜੀ ਨੇ ਕੱਲ ਨੂੰ ਜੇ ਬਾਈਚਾਂ ਦਾ ਦਿੱਤਾ ਤੇ ਬਿਗੜਦੀ ਆ ਫਿਰ ਤੁਸੀਂ ਮਾਂ ਤੇ ਉਹਨੂੰ ਹੁਣ ਛੱਡਦਾ ਤੇ ਇੱਥੇ ਜਾਓਗੇ ਨਹੀਂ ਬਿਗੜਦੀ ਨਹੀਂ ਜੇ ਬਾਈਚਾਂ ਬਿਗੜ ਗਈ ਤਾਂ ਫਿਰ ਨਹੀਂ ਬਿਗੜਦੀ ਮੈਂ ਕਹਿੰਨੀ ਆ ਨਾ ਮੈਂ ਨਹੀਂ ਬਿਗੜਦੀ ਪੁੱਤਾਂ ਦੀ ਬਿਗੜਦੀ ਆ ਪਰ ਮੈਂ ਕਹਿੰਨੀ ਆ ਨਾ ਕਿ ਨਹੀਂ ਬਿਗੜਦੀ ਸਾਡੀ ਮੈਂ ਅੱਜ ਵੀ ਇਹ ਕਹਾਂਗੀ ਕੱਲ ਵੀ ਇਹ ਕਹਾਂਗੀ ਖਤਰਾ ਮੇਰੇ ਮਾਂ ਪਿਓ ਤੋਂ ਮੇਰੇ ਮਾਮਿਆਂ ਤੋਂ ਮੇਰੇ ਮਾਂ ਪਿਓ ਤੋਂ ਠੀਕ ਹੈ ਮੇਰੀ ਬੇਟੀ ਆ ਮੁੰਡਾ ਪੰਡ ਕਲਾ ਗਿਆ ਠੀਕ ਕੀ ਨਾ ਤਾਂ ਡਿਗਰੀ ਹੈ ਸਮਾਈਲ ਕੀ ਨਾਮ ਮੁੰਡੇ ਦਾ ਲੈਣਾ ਰੋਹਿਤ ਦਾ ਨਾਮ ਰੋਹਿਤ ਆਪੇ ਮੁੰਡੇ ਦੀ ਕੁੜੀ ਗਈ ਜੀ 2 ਮਹੀਨੇ ਹੋ ਗਏ ਅੱਜ ਸਿਵਲ ਹਸਪਤਾਲ ਕੀ ਗੱਲ ਹੋਈ ਉਹਨਾਂ ਦਾ ਮੈਡੀਸਨ ਕਰਵਾਉਣ ਆਏ ਸੀ ਇਹ ਜਿਹੜਾ ਤੁਹਾਨੂੰ ਮੁੰਡੇ ਨੇ ਕਿਹਾ ਬਈ ਕਿ ਮੁੰਡੇ ਵਾਲਿਆਂ ਨੇ ਲਿਆਂਦੇ ਕੁੜੀ 17 ਸਾਲਾਂ ਦੀ 17 ਸਾਲਾਂ ਦੀ ਹਾਂਜੀ ਮੁੰਡਾ ਮੁੰਡੇ ਦਾ ਨਹੀਂ ਪਤਾ ਆਵੇਗਾ ਮੁੰਡੇ ਦਾ ਉਹਨਾਂ ਨੂੰ ਪੈਸੇ ਤੇ ਜਿਹੜੇ ਥੀਪੇ ਕਿਹਦੇ ਆ ਗਏ ਸੀ ਪੈਹ ਹੱਥੇ ਪੈਰ ਹੱਥੇ ਪੈਰ ਤੀਕਾ ਗਏ ਆ ਗਏ ਉਹਨਾਂ ਨੇ ਕਦਾ ਕੁੜੀ ਕੌਣ ਸੀ ਕਾ ਖੜੀ ਆ ਗਈ ਉਹਨਾਂ ਗਏ ਤੇ ਨਾਲ ਉਹ ਵਕੀਲ ਵੀ ਆਉਂਦਾ ਹੈ ਤਾਂ ਉਹ ਵੀ ਨਾਲ ਹੀ ਕਿਤੇ ਉਹ ਵੀ ਨਾਲ ਹੀ ਉਹ ਕੁੜੀ ਦੇ ਨਾਲ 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 ਰਹਿਣ ਆਇਆ ਕਰਦੇ ਪੁਲਸ ਵਾਲੇ ਉਹਨਾਂ ਨੇ ਜਦੋਂ ਰੋਕਿਆ ਕੀ ਹੋ ਰਿਹਾ ਮੈਂ ਤਾਂ ਅੱਠ ਮਹੀਨੇ ਹਾਂ ਜੀ ਅੱਜ ਇਹਨਾਂ ਨੇ ਕੁਝ ਕਹਿੰਦੀ ਮੈਂ ਹਾਰਦੂ ਕਰਾਉਣਾ ਹੋ ਗਿਆ ਹਾਂ ਹਾਂ ਜੀ ਤਾਂ ਕੋਈ ਤਾਂ ਕੁਝ ਨਹੀਂ ਹੋਇਆਗਾ ਦਿੱਤਾਪੁਰੀ ਨੂੰ ਉਹ ਪੁਰੀ ਤਾਂ ਕਿੱਥੇ ਹੋਣਾ ਆਈ ਤਾਂ ਮੈਂ ਕਮੈਡੀਕਲ ਹੋਣਿਆ ਅੱਜ ਨਹੀਂ ਮੰਗੀ ਕਰਦੇ ਸਾਡੀ ਮਾਂ ਨੂੰ ਮਾਰ ਦਿੱਤੀ ਜਾਵੇ ਸਾਨੂੰ ਦਿੱਤੀ ਜਾਵੇ ਸਾਨੂੰ ਦਿੱਤੀ ਜਾਵੇ ਤਾਂ ਮੁੰਡਾ ਨੂੰ ਸਜ਼ਾ ਹੋਵੇ ਸਭ ਤੋਂ ਸਭ ਤੋਂ ਸਜ਼ਾ ਦਿੱਤੀ ਆ ਮਸਲਾ ਆ ਲੈ ਮੈਂ ਕੁੜੀ ਦਾ ਜੀਜਾ ਹਾਂ ਕੁੜੀ ਆ ਨੂੰ ਅੱਜ ਨਾ ਜੱਸਾਬ ਨੇ ਲਿਖਿਆ ਇੱਥੇ ਕੀਤਾ ਕੋਰਚ ਪੇਸ਼ ਹੋਵੇ ਕੁੜੀ ਥਾਣੇ ਆਈ ਦੋ ਮਹੀਨੇ ਬਾਅਦ ਕੁੜੀ ਕੁੜੀ ਆਈ ਦੋ ਮਹੀਨਾ ਬਾਅਦ ਥਾਣੇ ਕੁੜੀ ਜੋ ਕੋਰ ਥਾਣੇ ਕੋਰਚ ਆ ਗਈ ਆ ਕੋਰਚ ਇਹ ਮੁੰਡੇ ਵਾਲੇ ਮਗਰ ਆਏ 15 20 ਜਣੇ ਕਚੈਰੀ ਚ ਨਾਲ ਇਹਨਾਂ ਦਾ ਵਕੀਲ ਆ ਕੁੜੀ ਇਹ ਨਾ ਹੱਥੋਂ ਪਾਈ ਸਾਡੇ ਨਾਲ ਹੋਏ ਆ ਕੁੜੀ ਵਾਲੇ ਕੋ ਫੋਨ ਸ਼ੇਨਾ ਕੀਤੀ ਹੈ ਹਨ ਇਹਨਾਂ ਧੱਕੇ ਧੱਕੇ ਵੀ ਮਾਰੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਸਾਡੀ ਬੇਨਤੀ ਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੀ ਸੁਣਵਾਈ ਹੋਣੀ ਚਾਹੀਦੀ ਮੁੰਡੇ ਵਾਲਿਆ ਪੁਆਇਆ ਜੀ ਕੁੜੀ ਗਾਦੀ ਕੁੜੀ ਨੂੰ ਗਮਰਾਹ ਕੀਤਾ ਉਹਨਾਂ ਨੂੰ ਕੁੜੀ ਨੂੰ ਉਹਨਾਂ ਨੇ ਗਮਰਾਹ ਕੀਤਾ ਉਹਨਾਂ ਨੇ ਪੜਾਇਆ 1.5 ਮਹੀਨਾ ਕੁੜੀ 2 ਮਹੀਨੇ ਕੁੜੀ ਦੀ 17 ਸਾਲ 3 ਮਹੀਨੇ ਉਮਰ ਹੈ ਕੁੜੀ ਠੀਕ ਨਹੀਂ ਆ ਕੁੜੀ ਉਹਨਾਂ ਗਮਰਾਹ ਨਾ ਕੀਤਾ ਕੁੜੀ ਬੋਲੀ ਕਿ ਉਹਨਾਂ ਦੀ ਬੋਲਦੀ ਆ ਮੇਰੀ ਬੇਨਤੀ ਆ ਮੁੰਡੇ ਵਾਲਿਆਂ ਦਾ ਨਾਮ ਜੀ ਮੁੰਡੇ ਵਾਲਿਆਂ ਦਾ ਨਾਮ ਤੇ ਉਹਦਾ ਨਾਮ ਦੇਵਤਮਸੀ ਆ ਮੁੰਡੇ ਦਾ ਨਾਮ ਰੋਹਿਤ ਉਰਫ ਰੋਤੀ ਨਾਕਲਾਂ ਦੇ ਪਿੰਡ ਨਾਕਲਾਂ ਹਾਂਜੀ ਸਾਡੀ ਮੰਗ ਇਹ ਆ ਕਿ ਸਾਨੂੰ ਸਾਡੀ ਕੁੜੀ ਸਾਨੂੰ ਦਿੱਤੀ ਜਾਵੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਕੁੜੀ ਦਾ ਮਾਮਾ ਵਾਂ ਫਿਰ ਉਸ ਤੋਂ ਬਾਅਦਾਂ ਇੱਥੇ ਕਚਹਿਰੀ ਲੈ ਗਏ ਆਂ ਉਦੋਂ ਮੁਲਾਜ਼ਮ ਨਹੀਂ ਸੀ ਆਏ ਨਾਲ ਮੈਡਮ ਆਏ ਸੀ ਨਾਲ ਉਹ ਲੈ ਗਏ ਸੀ ਨਾਲ ਮੁੰਡੇ ਫਿਰ ਮੈਂ ਫੋਨ ਕਰਕੇ ਫਿਰ ਮੁਲਾਜ਼ਮ ਸੱਦੇ ਆ ਫਿਰ ਹੁਣ ਇੱਥੇ ਸਿਵਲ ਹਸਪੀਟਲ ਨੂੰ ਮੁਲਾਜ਼ਮ ਆਏ ਆ ਤੇ ਫਿਰ ਇਹਨਾਂ ਦਬਕਾ ਮਾਰ ਕੇ ਭਜਾਇਆ ਵਾ ਕਿਹਨੇ ਬੁਲਾਇਆ ਕਿਹਨੇ ਮੁੰਡੇ ਆਏ ਸੀ ਮੁੰਡੇ ਘਰ ਤੋਂ ਘੱਟ 10 ਜਣੇ ਇਹ ਕਿ ਕਰਮਗੀ ਮੁੰਡਿਆ ਆਂਦਾ ਲੱਤਾਂ ਲੱਤਾਂ ਮੁੰਡੇ ਸਾਡੇ ਗੱਲ ਪੈਣ ਉਹ ਮੁੰਡੇ ਸਾਡੇ ਗੱਲ ਪੈਣ ਥੋੜੀ ਗਏ ਕੁੜੀ ਖੋਹਣ ਥੋੜੀ ਗਏ ਕੁੜੀ ਦਾ ਵੀ ਮਸਲਾ ਸੀ ਤੁਹਾਡੀ ਕੁੜੀ ਸਰ ਕੁੜੀ ਗਮਰਾ ਇਹਨਾਂ ਆਪੀ ਲੈ ਗਏ ਮੁੰਡੇ ਚੋਤੀ ਜੀ ਮੈਂ ਤਾਂ ਹੋਣਾ ਜੀ ਮੈਨੂੰ ਤੇ ਦੇ ਬਾਰੇ ਪਤਾ ਨਹੀਂ ਮੇਰੇ ਹੁੰਦਾ ਝਗੜਾ ਨਹੀਂ ਹੋਇਆ ਕੋਈ ਵੀ ਤੇ ਇਹ ਵੀ ਉੱਥੇ ਆਪਣਾ ਪਰਚਾ ਦਰਜ ਹੋਇਆ ਮਲਕੀ 75 ਨੰਬਰ 75 ਉਹਦੇ ਵਿੱਚ ਜਿਹੜਾ ਇਹ ਲੜਕੀ ਜਿਹੜੀ ਅੱਜ ਸਾਡੇ ਕੋਲ ਆਈ ਹੈ ਤੇ ਅਹੀ ਮਾਨਯੋਗ ਕੋਰਟ 'ਚ ਪੇਸ਼ ਕੀਤੀ ਸੁਜੋਂ ਦੇ ਬਿਆਨ ਵਾਸਤੇ ਤੇ ਮੈਡੀਕਲ ਵਾਸਤੇ ਲੈ ਕੇ ਕਰਨੀ ਗੁਰੀ ਕੀ ਕਰਨੀ ਤੇ ਕਿਹਨਾਂ ਗਈ ਸੀ ਕਿ ਮੈਟਰ ਨਹੀਂ ਪੂਰੀ ਗੱਲ ਲੜਕੀ ਗਈ ਸੀ ਕਿ ਇਹ ਮੁੰਡੇ ਦੇ ਨਾਲ ਗਈ ਸੀਗੀ ਤੇ ਉਹ ਦੋਨੇ ਰੋਹਿਤ ਨਾਮ ਮੁੰਡੇ ਦਾ ਪਰਚਾ ਨੂੰ ਦਰਜ ਹੋ ਗਿਆ ਜੀ ਪਰਚਾ ਹੋ ਗਿਆ ਤੁਹਾਨੂੰ ਕਿਹਾ ਕਿ ਮੁੰਡੇ ਪਏ ਹੰਗਾਮੇ ਵਾਲਿਆਂ ਨੂੰ ਲਾਭਾ ਕੀ ਤਾਂ ਸਿਰ ਨਹੀਂ ਮੇਰੇ ਵੇਖੋ ਮੇਰੀ ਗੱਲ ਸੁਣੋ ਮੈਂ ਹੀ ਤੁਰੇ ਆਏ ਸਾਡੇ ਸਾਹਮਣੇ ਹੰਗਾਮਾ ਕੋਈ ਹੋਇਆ ਨਹੀਂਗਾ ਤੇ ਠੀਕ ਹੈ ਪਏ ਉਹ ਮਾੜਾ ਮੋਟਾ ਕਰਦੇ ਪਏ ਸੀ ਇਹੀ ਉਹਨਾਂ ਨੂੰ ਫੜਫੜਾ ਕੇ ਭੇਜਤਾ ਆਪ ਆਪਣੇ ਥਾਂ ਵੀ ਜਾਉ ਸੀ ਬਸ ਨਹੀਂ ਮੁੰਡੇ ਆਏ ਸੀ ਨਹੀਂ ਮੈਨੂੰ ਨਹੀਂ ਪਤਾ ਜੀ ਮੈਂ ਕਿ ਮੈਂ ਹੁਣ ਤੁਰੇ ਹੀ ਆਉਣ ਡਿਆ ਤੇ ਮੇਰੇ ਸਾਹਮਣੇ ਮੁੰਡਾ ਕੋਈ ਆਇਆ ਨਹੀਂ ਸੀ ਪਰ ਤੁਹਾਡੇ ਮਾਜੀ ਵੀਡੀਓ ਵੀ ਉਹਨਾਂ ਦੀ ਬਣਾ ਰਹੇ ਸੀ ਹਾਂਜੀ ਜਿਹੜੇ ਉਹ ਖਲੋਤੇ ਆ ਨਾ ਉਹਨਾਂ ਦੀ ਹੀ ਬਣਾਈ ਵੀਡੀਓ ਵੀ ਅਸੀਂ ਕਾਰਵਾਈ ਕਰਾਂਗੇ ਜੇ ਜਿਹੜੇ ਵੀ ਇਨਵੋਲਵਮੈਂਟ ਵਿੱਚ ਹੋਏ ਪਰ ਝ ਹਾਂਜੀ ਅਸੀਂ ਇੱਕ ਪੁਲਿਸ ਪਰਟਾ ਕੁੜੀ ਦਾ ਤੇ ਮੈਡੀਕਲ ਹੋ ਰਿਹਾ ਕਿ ਹਾਂਜੀ ਕੁੜੀ ਦਾ ਮੈਡੀਕਲ ਕਰਾਉਣਾ ਆਏ ਸੀਗੇ ਹਾਂਜੀ ਉਹ ਕੁੜੀ ਨੂੰ ਪੁਲਿਸ ਪ੍ਰੋਟੈਕਸ਼ਨ ਮਿਲੀ ਹੋਈ ਆ ਫਰੋਂ ਦਾ ਅੰਦਰ ਪੰਜਾਬ ਐਂਡ ਐਨਾਨਾ ਹਾਈ ਕੋਰਟ ਜਿਸ ਨੂੰ ਜਿਸ ਦੀ ਵਾਇਲੈਂਸ ਹੋਦੀ ਵੇ ਕੇ ਮੈਨੂੰ ਸੱਦਿਆ ਗਿਆ ਮੈਂ ਆਇਆ ਵੀ ਕਿਉਂ ਵਾਇਲੈਂਸ ਹੋ ਰਹੀ ਆ ਇਹ ਵਾਇਲੈਂਸ ਵਾਸਤੇ ਮੈਂ ਯਾਸਿਨ ਨੂੰ ਫੋਨ ਕੀਤਾ ਚਾਰ ਪੰਜ ਵੀ ਤੁਹਾਡੇ ਇੱਥੇ ਝਗੜਾ ਹੋਣ ਲੱਗਾ ਜੇ ਇਹ ਐਸਆ ਹੀ ਆਇਆ ਉਹਨਾਂ ਮੈਨੂੰ ਬੁਲਾਇਆ ਮੈਂ ਅੰਦਰ ਗਿਆ ਫਿਰ ਇਹ ਬਾਹਰ ਝਗੜਾ ਹੋਣ ਦਾ ਖਤਰਾ ਜੇ ਇਹਨੂੰ ਪ੍ਰੋਪਰ ਮੇਨਟੇਨ ਕਰੋ ਹੋਰ ਦੱਸੋ ਸੇ ਸਾਨੂੰ ਪਤਾ ਲੱਗਿਆ ਤੁਸੀਂ ਮੁੰਡੇ ਵਾਲੀ ਸਾਈਡ ਤੋਂ ਆਏ ਹੋ ਮੈਂ ਕਹਿੰਦਾ ਮੁੰਡੇ ਵਾਲੀ ਸਾਈਡ ਤੋਂ ਲਿਖ ਲਓ ਹਾਂਜੀ ਮੈਂ ਬਤਾਉਂ ਰਿਹਾ ਕਿ ਅਸੀਂ ਪੁਲਿਸ ਪਰ ਡਾਕਿ ਨਹੀਂ ਬਤਾਉਂ ਰਿਹਾ ਲੀਗਲੀ ਫਰਟੈਂਟੀ ਨੂੰ ਪ੍ਰੋਟੈਕਟ ਕਰਨਾ ਆਂਦਾ ਏ ਜਿਹੜੀ ਨਬਲਗਿਆ ਕੁੜੀ ਉਹਨੂੰ ਪ੍ਰੋਟੈਕਸ਼ਨ ਮਿਲਦਾ ਜਿਹਾ ਮੈਂ ਕਹਾ ਮਿਲੀ ਹੋਈ ਆ ਠੀਕ ਮਿਲੀ ਹੋਈ ਆ ਦੁਬਾਰਾ ਬੋਲਾਂ ਫੇਰ ਮਿਲੀ ਹੋਈ ਆ ਠੀਕ ਹੋਰ ਦੱਸੋ ਪਲੀਜ਼ 17 ਸਾਲ ਦੀ ਕੁੜੀ ਨੂੰ ਕਿੱਦਾਂ ਮਿਲ ਗਈ ਸੀ ਇਹ ਤੁਸੀਂ ਹਾਈ ਕੋਰਟ ਨੂੰ ਪੁੱਛੋ ਹੰਦਰਬਲ ਹਾਈ ਕੋਰਟ ਕੋ ਕੁਐਸਚਨ ਕਰੋ ਮੇਰਾ ਨਹੀਂ ਕੁਐਸਚਨ ਮੈਂ ਉਹਨਾਂ ਵੱਲੋਂ ਮਿਲੀ ਗਈ ਹੈ ਨਾ ਮਿਲੀ ਗਈ ਹੈ ਨਾ ਤੁਸੀਂ ਕਹਿੰਦੇ ਮੈਨੂੰ ਕਾਨੂੰਨ ਪੁੱਛਣ ਵਾਲੇ ਨਹੀਂ ਨਹੀਂ ਸਾਡਾ ਕੋਈ ਨਹੀਂ ਨਹੀਂ ਪੁੱਛ ਸਕਦੇ ਇਹ ਲੀਗਲ ਪਾਸੇ ਗਾਂ ਲੈ ਰਹੇ ਇਹ ਗੱਲ ਕੁਐਸਚਨ ਨਹੀਂ ਕੋਈ ਕਰ ਸਕਦਾ ਜਿਹੜੀ ਉਹਨਾਂ ਦੱਸਿਆ ਉਹਨਾਂ ਦੇ ਬਿਆਨਾਂ ਵਿੱਚ ਦੱਸਿਆ ਉਹ ਬੜਾ ਕੁਝ ਮੈਂ ਉਹਦੇ ਬਿਆਨ ਤੇ ਤੁਹਾਨੂੰ ਬਿਆਨ ਤੁਹਾਨੂੰ ਪੁੱਛੋ ਜ਼ਰੂਰ ਕਰੋ ਨਹੀਂ ਇਹ ਨਹੀਂ ਪੁੱਛ ਸਕਦੇ ਕਿ ਕਿਉਂ ਮਿਲਿਆ ਆਹ ਹਨਰਬਲ ਹਾਈ ਕੋਰਟ ਦਾ ਕੰਮ ਹੈ ਮੇਰਾ ਕੰਮ ਨਹੀਂ ਤੁਸੀਂ ਵਕੀਲ ਦੇ ਤੁਸੀਂ ਉਹਦੇ ਪਟੀਸ਼ਨ ਦਾਇਰ ਕੀਤੀ ਹੈ ਨਾ ਮੈਂ ਪ ਸ਼ਾਰਕੀਤੇ ਕਿਸੇ ਹੋਰ ਨੇ ਕੀਤੇ ਮੈਂ ਆਰਡਰ ਲਿਆ ਹਾਂਜੀ ਆਰਡਰ ਦੀ ਵਾਇਲੇਸ਼ਨ ਵੇਖ ਕੇ ਇਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਇੱਥੇ ਵਾਇਲੇਸ਼ਨ ਹੋ ਰਹੀ ਹੈ ਇੱਥੇ ਕੋਈ ਮਰਡਰ ਵੀ ਹੋ ਸਕਦਾ ਜੀ ਤਾਂ ਹੀ ਆਇਆ ਬਟ ਤੁਹਾਨੂੰ ਪਤਾ ਹੋਵੇਗਾ ਨਾ ਵੀ ਕਿਉਂ ਮਿਲੀ ਹੈ ਕਾਰਨ ਇਹ ਨਾ ਦੱਸ ਸਕਦੇ ਨਾ ਵੀ ਜੇ ਨਬਾਲਗ ਨੂੰ ਜਿਹੜੀ ਮਿਲੀ ਹੈ ਹਾਂ ਜੀ ਆਨਰੇਬਲ ਹਾਈ ਕੋਰਟ ਤੇ ਮੈਂ ਕਮੈਂਟ ਨਹੀਂ ਕਰ ਸਕਦਾ ਪਹਿਲੀ ਗੱਲ ਸੁਣ ਲਓ ਕਿ ਉਹਨਾਂ ਕਿਉਂ ਦਿੱਤੀ ਆ ਕਿਵੇਂ ਦਿੱਤੀ ਆ ਤੁਹਾਨੂੰ ਪਤਾ ਕਿਹੜਾ ਕਾਨੂੰਨ ਹੈ ਜਿਹਦੇ ਕਾਨੂੰਨ ਦੇ ਆਧਾਰ ਤੇ ਮਿਲ ਸਕਦੀ ਹੈ ਆਪਾਂ ਤੁਹਾਨੂੰ ਪੁੱਛਦੇ ਆ ਆਨਰੇਬਲ ਹਾਈ ਕੋਰਟ ਕੋ ਪਾਵਰ ਆ ਨੇ ਭਾਵੇਂ 5 ਸਾਲ ਦਾ ਬੱਚਾ ਜਿਹਨੂੰ ਮਰਜ਼ੀ ਕਸਟਡੀ ਦੇ ਦੇ ਕਿਹੜੀ ਧਾਰਾ ਹੈ ਕਿ ਕਿਹਦੇ ਕਿਹਦੇ ਆਧਾਰ ਤੇ ਵੀ ਮਿਲ ਸਕਦੀ ਹੈ ਆਪਾਂ ਤੁਹਾਨੂੰ ਪੁੱਛੇ ਤੁਹਾਨੂੰ ਆਪਾਂ 1482 ਤਲੇ ਸਿਰਫ ਪ੍ਰੋਟੈਕਸ਼ਨ ਪੁਲਿਸ ਪ੍ਰੋਟੈਕਸ਼ਨ ਆਪਾਂ ਮੇਰੀ ਭਾਈਆ ਮੈਂ ਦੁਬਾਰਾ ਕਹਾਂਗਾ ਮਿਲ ਰਹੀ ਆ ਕੁੜੀ ਦਾ ਮੈਡੀਕਲ ਹੋ ਰਿਹਾ ਹਾਂਜੀ ਸਾਰੇ ਗਏ ਆ ਵੀ ਕੁੜੀ ਦਾ ਮਾਂ ਪਿਓ ਉਹ ਉਹ ਬਾਹਰ ਘੱਟਦਾ ਕਿ ਕੁੜੀ ਦਾ ਮਾਂ ਪਿਓ ਸਾਰਾ ਗਿਆ ਨਹੀਂ ਪਹਿਲੇ ਅੰਦਰ ਨਹੀਂ ਜਾਣ ਦਿੱਤਾ ਤੁਹਾਨੂੰ ਅੰਦਰ ਭੇਜਿਆ ਤੂੰ ਤੁਸੀਂ ਅੰਦਰ ਗਏ ਭਗਵਾ ਸਾਰੇ ਬਾਹਰ ਕੱਢੀ ਜਾਂਦੇ ਬਿਲਕੁਲ ਠੀਕ ਆ ਮੈਨੂੰ ਉਹਨੇ ਪੁੱਛਿਆ ਡਾਕਟਰ ਸਾਹਿਬ ਨੇ ਹਾਂਜੀ ਤੇ ਕੀ ਅਸੀਂ ਕੁੜੀ ਦਾ ਮੈਡੀਕਲ ਕਰ ਸਕਦੇ ਆ ਮੈਂ ਕੁੜੀ ਦੀ ਮਰਜ਼ੀ ਨਾਲ ਹਾਂਜੀ ਜੇ ਕੁੜੀ ਕਹਿੰਦੀ ਮੈਡੀਕਲ ਹੋਣਾ ਹੋਣਾ ਕੁੜੀ ਕਹਿੰਦੀ ਨਹੀਂ ਹੋਣਾ ਤਾਂ ਨਹੀਂ ਹੋਣਾ